ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਵੱਖਰੀ ਕਿਸਮ ਦੀ ਵੀਡੀਓ ਲੈ ਕੇ ਆਏ ਹਾਂ। ਉਮੀਦ ਆ ਤੁਹਾਨੂੰ ਵੀਡੀਓ ਸੋਹਣੀ ਲੱਗੂਗੀ। ਜੇ ਵੀਡੀਓ ਸੋਹਣੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੀ ਇਹ ਕਹਾਣੀ ਜਾਂ ਸਟੋਰੀ ਹੈ, ਇਹ ਇੱਕ ਲੇਡੀਜ਼ ਵੱਲੋਂ ਹੈ, ਕੈਨੇਡਾ 'ਚ ਰਹਿ ਰਹੀ ਲੇਡੀਜ਼ ਵੱਲੋਂ। ਸਟੋਰੀ ਸ਼ੁਰੂ ਕਰਦੇ ਹਾਂ। ਆਖਰ ਬੱਚੇ ਖਹਿੜੇ ਪੈ ਗਏ, ਕਤੂਰਾ ਲਿਆਉਣਾ। ਅਖੀਰ ਮੈਂ ਮੰਨ ਗਈ। ਬੱਚਿਆਂ ਅੱਗੇ ਝੁਕਣਾ ਪਿਆ। ਉਹਨਾਂ ਨੇ ਪਹਿਲਾਂ ਹੀ ਚੁਣ ਰੱਖਿਆ ਸੀ। ਕਤੂਰਾ ਲੈ ਆਏ ਘਰ। ਥੋੜ੍ਹੇ ਹੀ ਦਿਨਾਂ ਵਿੱਚ ਘੁਲ ਮਿਲ ਗਿਆ। ਸਭ ਤੋਂ ਪਹਿਲਾਂ ਆਪਣਾ ਹੱਕ ਸਮਝਿਆ ਕਰੇ ਹਰ ਚੀਜ਼ 'ਤੇ। ਜੇ ਮੈਂ ਆਪਣੇ ਨਾਲ ਦੇ ਨਾਲ ਕਿਤੇ ਬੈਠੀ ਹੋਵਾਂ ਤਾਂ ਭੱਜ ਕੇ ਐਨ ਵਿਚਕਾਰ ਆਣ ਬੈਠਿਆ ਕਰੇ। ਫੇਰ ਇੱਕ ਦਿਨ ਅਚਾਨਕ ਪੰਜਾਬ ਜਾਣਾ ਪੈ ਗਿਆ। ਮੁਸ਼ਕਲ ਖੜ੍ਹੀ ਹੋ ਗਈ, ਇਸ ਨੂੰ ਕਿੱਥੇ ਛੱਡੀਏ? ਫਿਰ ਗੋਰੇ ਦੇ ਡੇ ਕੇਅਰ ਦੀ ਦੱਸ ਪਈ। ਟ੍ਰੇਨਿੰਗ ਲਈ ਉੱਥੇ ਛੱਡ ਆਈ। ਦੂਸਰੇ ਦਿਨ ਕੰਮ 'ਤੇ ਸਾਂ ਅਤੇ ਫੋਨ ਵੱਜਿਆ, ਹੈਲੋ, ਹੁਣੇ ਲੈ ਜਾਓ, ਕੱਲ੍ਹ ਦਾ ਰੋਈ ਜਾਂਦਾ। ਇਸ ਦੀ ਵੇਖਾ ਵੇਖੀ ਦੂਸਰੇ ਵੀ ਰੋਈ ਜਾਂਦੇ ਨੇ। ਅੱਧੇ ਦਿਨ ਦੀ ਛੁੱਟੀ ਮੰਗੀ। ਸੁਪਰਵਾਈਜ਼ਰ ਆਪਣਾ ਹੀ ਸੀ। ਉਸ ਨੂੰ ਸਾਰੀ ਗੱਲ ਦੱਸੀ। ਉਸ ਨੇ ਕਿਹਾ, ਮੇਰੇ ਕੋਲ ਵੀ ਦੋ ਨੇ, ਇਸ ਨੂੰ ਵੀ ਛੱਡ ਜਾਓ, ਮੈਂ ਰੱਖ ਲਵਾਂਗਾ। ਵੇਖਣ ਗਈ ਦੂਸਰੇ ਦਿਨ, ਇੱਦੋਂ ਵੀ ਵੱਡੇ, 10 ਗੁਣਾ। ਅੱਖਾਂ ਕੱਢ ਕੱਢ ਵੇਖਦੇ, ਪਰ ਗਰੰਟੀ 'ਤੇ ਛੱਡ ਆਈ। ਜਿਉਣ ਜੋਗਾ ਥੋੜ੍ਹੇ ਜਿਹੇ ਦਿਨਾਂ 'ਚ ਹੀ ਘੁਲ ਮਿਲ ਗਿਆ। ਉਹਨਾਂ ਨੂੰ ਵੀ ਇੱਦਾਂ ਲੱਗੇ ਜਿੱਦਾਂ ਖਿਡੌਣਾ ਮਿਲ ਗਿਆ ਹੋਵੇ। ਪੌੜੀਆਂ ਚੜ੍ਹ, ਕਦੀ ਉੱਤੇ ਕਦੀ ਥੱਲੇ। ਅਗਲੇ ਦਿਨ ਗਈ ਅਤੇ ਆਖਣ ਲੱਗਾ, ਥੱਕ ਕੇ ਸੁੱਤਾ ਏ, ਪਰ ਬਿੜਕ ਆਉਣ 'ਤੇ ਜਾਗ ਪਿਆ। ਤੁਰਨ ਲਈ ਆਖਿਆ ਤਾਂ ਵਾਰ-ਵਾਰ ਮਗਰ ਹੀ ਦੇਖੀ ਜਾਵੇ, ਠੀਕ ਉੱਦਾਂ ਜਿੱਦਾਂ ਕਦੇ ਅਸੀਂ ਦੇਖਦੇ ਹੁੰਦੇ ਸੀ। ਛੁੱਟੀਆਂ ਮੁੱਕਣ ਮਗਰੋਂ ਨਾਨਕੇ ਪਿੰਡ ਦੇ ਵਿਹੜੇ ਵੱਲ। ਸੋ ਦੋਸਤੋ, ਇਕੱਲਾਪਣ ਕਿਸੇ ਪਾਸੇ ਜੋਗਾ ਨਹੀਂ ਛੱਡਦਾ, ਉਹ ਭਾਵੇਂ ਇਨਸਾਨ ਹੋਵੇ ਜਾਂ ਜਾਨਵਰ। ਉਸ ਨੂੰ ਵੀ ਤਾਂ ਇਕੱਲਾਪਣ ਦੇ ਦੈਂਤ ਨੇ ਨਿਗਲ ਲਿਆ ਸੀ, ਜਿਸ ਦੇ ਭੋਗ 'ਤੇ ਪੰਜਾਬ ਚੱਲੀ ਸਾਂ। ਦੱਸਦੇ ਨੇ ਕਿ ਅਖੀਰੀ ਦਿਨਾਂ 'ਚ ਬਹੁਤ ਰੋਂਦਾ ਰਹਿੰਦਾ ਸੀ ਅਤੇ ਕਹਿੰਦਾ ਸੀ, ਮੈਨੂੰ ਮਿਲ ਜਾਵੋ, ਇਕੱਲੇ ਨੂੰ ਮੈਨੂੰ ਡਰ ਲੱਗਦਾ। ਪਰ ਅਫਸੋਸ, ਇਨਸਾਨਾਂ ਦੇ ਇਹਨਾਂ ਡੇ ਕੇਅਰਾਂ ਵਿੱਚ ਇਕੱਲੇ ਹੀ ਰੋਣਾ ਪੈਂਦਾ ਹੈ, ਕੋਈ ਸਾਥ ਨਹੀਂ ਦਿੰਦਾ। ਸਭ ਰੁੱਝੇ ਜੋ ਹੁੰਦੇ ਨੇ ਦੁਨੀਆ ਦੇ ਰੰਗ ਤਮਾਸ਼ਿਆਂ 'ਚ। ਧੰਨਵਾਦ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।